ਸੰਗਤ ਕਰਦਾ ਸੀ, ਕੋਈ ਇੱਕ ਘੜੀ ਗੁਰੂ ਨਾਨਕ ਪਾਤਸ਼ਾਹ ਦੀ ਸੰਗਤ ਕਰਦਾ ਸੀ, ਉਹਦਾ ਜੀਵਨ ਬਦਲ ਜਾਂਦਾ ਸੀ। ਪਰ ਭਾਈ ਮਰਦਾਨਾ ਸਾਹਿਬ ਜੀ ਨੇ ਤੇ 54 ਸਾਲ ਗੁਰੂ ਨਾਨਕ ਪਾਤਸ਼ਾਹ ਦੀ ਸੰਗਤ ਕੀਤੀ ਤੇ ਕਿੱਡਾ ਉੱਚਾ ਜੀਵਨ ਹੋਏਗਾ। ਭਾਈ ਮਰਦਾਨਾ ਸਾਹਿਬ ਜੀ ਦਾ ਨਾ ਮੇਰੇ ਸਤਿਗੁਰ ਦੇ ਨਾਲ ਬੜਾ ਪਿਆਰ ਸੀ। ਜਦੋਂ ਉਦਾਸੀਆਂ ਤੇ ਗਏ ਨਾ, ਹਲੇ ਪਹਿਲੀ ਵਾਰ ਜਦੋਂ ਉਦਾਸੀਆਂ ਤੇ ਗਏ ਤੇ ਉਦੋਂ ਭਾਈ ਮਰਦਾਨਾ ਸਾਹਿਬ ਜੀ ਦਾ ਮਨ ਨਾ ਥੋੜਾ ਭੱਜਦਾ ਜ਼ਿਆਦਾ ਸੀ। ਸਤਿਗੁਰ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਖਦੇ ਸਨ, ਸਤਿਗੁਰੂ ਜੀ ਤੁਸੀਂ ਕਿਰਪਾ ਕਰੋ, ਜਿਵੇਂ ਤੁਹਾਡਾ ਮਨ ਸਾਫ਼ ਹੈ ਨਾ, ਤੁਹਾਡਾ ਮਨ ਪਰਮਾਤਮਾ ਨਾਲ ਇੱਕਮਿਕ ਹੋ ਜਾਂਦਾ ਹੈ। ਦਾਤਾ ਜੀ ਮੇਰਾ ਮਨ ਵੀ ਨਾ ਤੁਹਾਡੇ ਸ਼ਬਦ ਦੇ ਨਾਲ ਇੱਕਮਿਕ ਹੋ ਜਿਆ ਕਰੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਤਾਂ ਖੁਦ ਪਰਮਾਤਮਾ ਦਾ ਸਰੂਪ ਹਨ। ਤੇ ਭਾਈ ਮਰਦਾਨਾ ਜੀ ਕਹਿੰਦੇ, ਸਤਿਗੁਰੂ ਮੈਨੂੰ ਨਾ ਮੇਰਾ ਮਨ ਹਲਾ ਤੰਗ ਕਰਦਾ, ਤੁਸੀਂ ਕਿਰਪਾ ਕਰੋ ਮੈਨੂੰ ਵੀ ਨਾ ਤੁਹਾਡੀ ਗੁਰਬਾਣੀ ਦੇ ਵਿੱਚੋਂ ਰਸ ਆਉਣ ਲੱਗ ਜਾਵੇ, ਤੁਹਾਡੀ ਬਾਣੀ ਵਿੱਚੋਂ ਨਾ ਆਨੰਦ ਆਉਣ ਲੱਗ ਜਾਵੇ। ਕਹਿੰਦੇ ਇੱਕ ਦਿਨ ਤੇ ਭਾਈ ਮਰਦਾਨਾ ਸਾਹਿਬ ਜੀ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਗਏ ਤੇ ਨਾ ਕਹਿੰਦੇ ਰਬਾਬ ਫੜਾਤੀ, ਕਹਿੰਦੇ ਆਹ ਫੜੋ ਆਪਦੀ ਰਬਾਬ। ਪਹਿਲੀ ਉਦਾਸੀ ਵੇਲੇ ਦਾ ਜ਼ਿਕਰ ਹੈ। ਕਹਿੰਦੇ ਪਾਤਸ਼ਾਹ, ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਨਾ 2 ਦਿਨ ਸਮਾਧੀ ਵਿੱਚ ਹੀ ਲੀਨ ਹੋਏ ਰਹੇ। ਇਹ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨਾ ਜਦੋਂ ਕਦੇ ਕੀਰਤਨ ਹੁੰਦਾ ਸੀ ਨਾ, ਕੀਰਤਨ ਕਰਦਿਆਂ ਕਰਦਿਆਂ ਪਰਮਾਤਮਾ ਜੀ ਦੇ ਵਿੱਚ ਇੰਨਾ ਇੱਕਮਿਕ ਹੋ ਜਾਂਦੇ ਸਨ, ਕਹਿੰਦੇ ਫਿਰ ਕਈ ਕਈ ਘੰਟੇ ਨਾ ਸਤਿਗੁਰੂ ਜੀ ਪਰਮਾਤਮਾ ਨਾਲ ਲਿਵ ਲਾ ਕੇ ਬੈਠੇ ਰਹਿੰਦੇ ਸਨ। ਹੁਣ ਭਾਈ ਮਰਦਾਨਾ ਉਹਨਾਂ ਦਾ ਹਲੇ ਚਿੱਤ ਇੰਨਾ ਪਰਮਾਤਮਾ ਨਾਲ ਉਸ ਸਮੇਂ ਹਲੇ ਨਹੀਂ ਸੀ ਜੁੜਿਆ। ਹੁਣ ਭਾਈ ਮਰਦਾਨਾ ਸਾਹਿਬ ਨੇ ਨਾ ਜਾ ਕੇ ਕਹਿੰਦੇ, ਆ ਫੜ ਬਾਬਾ ਆਪਣੀ ਰਬਾਬ, ਤੇਰੇ ਨਾਲ ਨਹੀਂ ਮੈਂ ਰਹਿਣਾ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਕਹਿੰਦੇ, ਨਾ ਭਾਈ ਮਰਦਾਨਾ, ਤੇਰੇ ਬਾਝੋਂ ਸਾਡਾ ਚਿੱਤ ਨਹੀਂ ਲੱਗਣਾ। ਭਾਈ ਮਰਦਾਨਾ ਸਾਹਿਬ ਜੀ ਕਹਿੰਦੇ, ਨਾ ਬਾਬਾ ਤੇਰੇ ਨਾਲ ਰਹਿਣਾ ਬੜਾ ਹੀ ਔਖਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਕਹਿੰਦੇ, ਨਾ ਭਾਈ ਜੇ ਤੂੰ ਚਲਿਆ ਗਿਆ ਤੇ ਕੀਰਤਨ ਕੌਣ ਕਰੇਗਾ, ਰਬਾਬ ਕੌਣ ਵਜਾਏਗਾ? ਭਾਈ ਮਰਦਾਨਾ ਸਾਹਿਬ ਜੀ ਕਹਿੰਦੇ, ਆਹ ਫੜੋ ਆਪਣੀ ਰਬਾਬ, ਮੈਂ ਤੇ ਚੱਲਿਆ। ਤੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੂੰ ਵੀ ਪਤਾ ਸੀ ਵੀ ਇਹਨੇ ਜਾਣਾ ਕੋਈ ਨਹੀਂ। ਕਹਿੰਦੇ ਜਾ ਚਲਿਆ ਜਾ।
ਭਾਈ ਮਰਦਾਨਾ ਜੀ ਸੋਚਣ ਲੱਗ ਗਏ, ਬਾਬੇ ਨੇ ਮੈਨੂੰ ਰੋਕਿਆ ਹੀ ਨਹੀਂ, ਮੈਨੂੰ ਕਹਿੰਦੇ ਜਾ ਚਲਿਆ ਜਾ। ਭਾਈ ਮਰਦਾਨਾ ਸਾਹਿਬ ਜੀ ਨਾ ਦੋ ਕੁ ਪਹਿਰ ਗਏ ਤੇ ਫਿਰ ਵਾਪਸ ਆ ਗਏ। ਸਤਿਗੁਰੂ ਜੀ ਕਹਿੰਦੇ, ਤੂੰ ਮੁੜਿਆ ਆਇਆ, ਤੂੰ ਤੇ ਕਹਿੰਦਾ ਸੀ ਮੈਂ ਚੱਲਿਆ, ਹੁਣ ਤੂੰ ਮੁੜ ਕੇ ਕਿਉਂ ਆਇਆ, ਜਾ ਚਲਿਆ ਜਾ। ਕਹਿੰਦਾ, ਨਾ ਬਾਬਾ, ਜੇ ਤੇਰਾ ਨਹੀਂ ਮੇਰੇ ਬਾਝੋਂ ਚਿੱਤ ਲੱਗਣਾ ਨਾ, ਤੇ ਚਿੱਤ ਮੇਰਾ ਵੀ ਤੇਰੇ ਬਿਨਾਂ ਨਹੀਂ ਲੱਗਦਾ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਕਹਿੰਦੇ, ਫਿਰ ਤੂੰ ਰੁੱਸਦਾ ਹੀ ਕਾਹਤੋਂ ਐ, ਜੇ ਤੇਰਾ ਚਿੱਤ ਨਹੀਂ ਲੱਗਣਾ ਸਾਡੇ ਤੋਂ ਬਗੈਰ? ਤਾਂ ਭਾਈ ਮਰਦਾਨਾ ਜੀ ਕਹਿੰਦੇ, ਸਤਿਗੁਰੂ, ਜੋ ਮੈਂ ਮੰਗਾਂਗਾ ਮੈਨੂੰ ਦਵੇਂਗਾ? ਤੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਕਹਿੰਦੇ, ਮੰਗ ਲੈ ਭਾਈ, ਸਾਰੀ ਦੁਨੀਆ ਨੂੰ ਦਿੰਨੇ ਆ, ਤੈਨੂੰ ਵੀ ਦਵਾਂਗੇ। ਤਾਂ ਪਤਾ ਭਾਈ ਮਰਦਾਨਾ ਸਾਹਿਬ ਨੇ ਕੀ ਮੰਗਿਆ? ਕਹਿੰਦੇ, ਦਾਤਾ ਜੀ, ਜਦੋਂ ਤੂੰ ਬਾਣੀ ਪੜ੍ਹਦਾ ਹੈ ਨਾ, ਤੇਰੀ ਸੁਰਤ ਪਰਮਾਤਮਾ ਨਾਲ ਜੁੜ ਜਾਂਦੀ ਹੈ। ਤਾਂ ਕਹਿੰਦੇ ਭਾਈ ਮਰਦਾਨਾ ਜੀ, ਬਾਬਾ, ਜਦੋਂ ਤੇਰੀ ਸੁਰਤ ਪਰਮਾਤਮਾ ਨਾਲ ਜੁੜ ਜਾਂਦੀ ਹੈ, ਤੂੰ ਤੇ ਇੱਕ ਮਿੱਕ ਹੋ ਜਾਂਦਾ ਹੈ। ਤਾਂ ਬਾਬਾ, ਇਧਰੋਂ ਮੇਰਾ ਚਿੱਤ ਹੀ ਨਹੀਂ ਲੱਗਦਾ, ਫਿਰ ਮੈਂ ਕੀ ਕਰਾਂ? ਨਾ ਤੇ ਮੇਰੀ ਸੁਰਤ ਪਰਮਾਤਮਾ ਨਾਲ ਜੁੜਦੀ। ਕਹਿੰਦੇ, ਤੂੰ ਤੇ ਸੁਰਤ ਜੋੜ ਕੇ ਬੈਠਾ ਰਹਿੰਦਾ, ਤੈਨੂੰ ਤੇ ਭੁੱਖ ਵੀ ਨਹੀਂ ਲੱਗਦੀ, ਤੈਨੂੰ ਪਿਆਸ ਵੀ ਨਹੀਂ ਲੱਗਦੀ। ਕਹਿੰਦੇ, ਬਾਬਾ, ਮੈਨੂੰ ਤੇ ਭੁੱਖ ਬੜਾ ਤੰਗ ਕਰਦੀ ਹੈ, ਮੈਨੂੰ ਤੇ ਪਿਆਸ ਵੀ ਬੜਾ ਤੰਗ ਕਰਦੀ ਹੈ। ਕਹਿੰਦੇ, ਜਾਂ ਤੇ ਇੰਜ ਕਰ ਵੀ ਮੈਨੂੰ ਵੀ ਭੁੱਖ ਨਾ ਲੱਗਿਆ ਕਰੇ ਤੇਰੇ ਵਾਂਗੂ, ਜਾਂ ਤੇ ਫਿਰ ਇੰਜ ਕਰ ਮੈਨੂੰ ਵੀ ਤੇਰੇ ਵਾਂਗੂ ਨਾ ਪਿਆਸ ਨਾ ਲੱਗਿਆ ਕਰੇ, ਤਾਂ ਤੇ ਬਾਬਾ ਮੈਂ ਤੇਰੇ ਨਾਲ ਰਵਾਂਗਾ, ਨਹੀਂ ਮੈਨੂੰ ਰਹਿਣਾ ਬੜਾ ਔਖਾ ਹੈ। ਵੇਖੋ ਭਾਈ ਮਰਦਾਨਾ ਜੀ ਨੇ ਕੀ ਮੰਗਿਆ। ਕਹਿੰਦੇ, ਸਤਿਗੁਰੂ ਜੀ, ਜਿਵੇਂ ਤੂੰ ਸ਼ਬਦ ਦੇ ਵਿੱਚ ਲੀਨ ਹੋ ਜਾਂਦਾ ਹੈ ਨਾ, ਮੇਰਾ ਮਨ ਵੀ ਇਸ ਸ਼ਬਦ ਦੇ ਵਿੱਚ ਲੀਨ ਹੋ ਜਿਆ ਕਰੇ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਕਹਿੰਦੇ, ਮਰਦਾਨਿਆ, ਜਦੋਂ ਮਨ ਸਾਫ਼ ਹੋ ਜਾਂਦਾ ਹੈ ਨਾ, ਉਦੋਂ ਸ਼ਬਦ ਦੇ ਵਿੱਚ ਲੀਨ ਹੋ ਜਾਂਦਾ ਹੈ। ਕਹਿੰਦੇ, ਤੂੰ ਕੀਰਤਨ ਕਰਦਾ ਰਹਿ, ਤੇਰਾ ਮਨ ਜਦੋਂ ਸਾਫ਼ ਹੋ ਗਿਆ ਤੇ ਉਹ ਆਪੇ ਮਾਲਕ ਨਾਲ ਜੁੜ ਜਾਵੇਗਾ। ਜਿਹੜੀ ਗੱਲ ਅੱਜ ਦੇ ਸ਼ਬਦ ਵਿੱਚ ਕਹਿੰਦੇ ਪਏ ਨੇ, ਸਾਡਾ ਮਨ ਮੈਲਾ ਹੈ, ਇਹ ਤਾਂ ਕਰਕੇ ਪਰਮਾਤਮਾ ਨਾਲ ਨਹੀਂ ਜੁੜਦਾ। ਸਾਡਾ ਮਨ ਮੈਲਾ ਹੈ ਤਾਂ ਕਰਕੇ ਇਹ ਗੁਰਬਾਣੀ ਤੋਂ ਦੂਰ ਭੱਜਦਾ ਹੈ। ਮੈਲਾ ਮਨ ਹੈ ਨਾ, ਇਹ ਤਾਂ ਦੌੜਦਾ ਪਿਆ ਹੈ। ਤੇ ਜਿਸ ਸਮੇਂ ਭਾਈ ਮਰਦਾਨਾ ਜੀ ਦਾ ਆਖਰੀ ਸਮਾਂ ਸੀ ਨਾ, ਭਾਈ ਮਰਦਾਨਾ ਜੀ ਜਦੋਂ ਸਵਾਸ ਤਿਆਗਣ ਲੱਗੇ ਸਨ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਨਾ ਆਪਦੀ ਗੋਦੀ ਵਿੱਚ ਭਾਈ ਮਰਦਾਨੇ ਦਾ ਸਿਰ ਰੱਖਿਆ। ਕਹਿੰਦੇ ਅੰਮ੍ਰਿਤ ਵੇਲੇ ਦਾ ਸਮਾਂ ਸੀ, ਭਾਈ ਮਰਦਾਨਾ ਜੀ ਆਖਰੀ ਸਵਾਸ ਲੈਂਦੇ ਪਏ ਸਨ। ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਕਹਿੰਦੇ, ਮਰਦਾਨਿਆ, ਤੂੰ ਸਾਡਾ ਬੜਾ ਸਾਥ ਦਿੱਤਾ ਹੈ, ਹਰ ਇੱਕ ਵਕਤ ਸਾਡੇ ਮੋਢੇ ਨਾਲ ਮੋਢਾ ਜੋੜਿਆ। ਤੂੰ ਸਿਰਫ ਸ਼ਬਦ ਕਰਕੇ ਭਾਈ ਨਹੀਂ ਸੀ, ਤੂੰ ਸੱਚਮੁੱਚ ਸਾਡਾ ਭਾਈ ਬਣ ਕੇ ਦਿਖਾਇਆ ਹੈ। ਭਾਈ ਮਰਦਾਨਾ ਜੀ, ਜਦੋਂ ਤੁਸੀਂ ਪ੍ਰਾਣ ਤਿਆਗੋ, ਤੁਹਾਡੇ ਸਰੀਰ ਦਾ ਮੈਂ ਅੰਤਮ ਸੰਸਕਾਰ ਕਰਾਂ ਜਾਂ ਕਬਰ ਵਿੱਚ ਦਫਨਾਵਾਂ, ਕਿਉਂਕਿ ਉਂਝ ਭਾਈ ਮਰਦਾਨਾ ਜੀ ਮੁਸਲਮਾਨ ਨੇ ਤੇ ਮੁਸਲਮਾਨਾਂ ਨੂੰ ਕਬਰ ਵਿੱਚ ਦੱਬਿਆ ਜਾਂਦਾ। ਕਹਿੰਦੇ ਭਾਈ ਮਰਦਾਨਾ ਜੀ, ਜਦੋਂ ਤੁਸੀਂ ਪ੍ਰਾਣ ਤਿਆਗੋ, ਤੁਹਾਡੇ ਸਰੀਰ ਦਾ ਮੈਂ ਅੰਤਮ ਸੰਸਕਾਰ ਕਰਾਂ ਜਾਂ ਕਬਰ ਵਿੱਚ ਦਫਨ ਕਰਾਂ। ਭਾਈ ਮਰਦਾਨਾ ਜੀ ਨੇ ਨਾ ਨੇਤਰ ਭਰ ਲਏ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਭਾਈ ਮਰਦਾਨਾ ਜੀ, ਜਾਂ ਤੁਹਾਡੀ ਯਾਦ ਵਿੱਚ ਕੋਈ ਮੂਰਤੀ ਬਣਾ ਦਈਏ, ਕੋਈ ਸਮਾਧ ਬਣਾ ਦਈਏ? ਤਾਂ ਭਾਈ ਮਰਦਾਨਾ ਜੀ ਨੇਤਰ ਭਰ ਕੇ ਕਹਿੰਦੇ, ਬਾਬਾ, ਇਸ ਸਰੀਰ ਦੀ ਕਬਰ ਵਿੱਚੋਂ ਬਾਹਰ ਕੱਢ ਕੇ ਹੁਣ ਕਿਹੜੀ ਕਬਰ ਵਿੱਚ ਪਾਏਗਾ? ਭਾਈ ਮਰਦਾਨਾ ਸਾਹਿਬ ਜੀ ਕਹਿੰਦੇ, ਬਾਬਾ, ਮੈਨੂੰ ਉੱਥੇ ਰੱਖੀਂ ਜਿੱਥੇ ਤੂੰ ਹੋਵੇਂ। ਕਹਿੰਦੇ, ਜਿਵੇਂ ਇਸ ਜਹਾਨ ਦੇ ਵਿੱਚ ਸਾਨੂੰ ਤੂੰ ਆਪਦੇ ਤੋਂ ਨਹੀਂ ਵਿਛੋੜਿਆ ਨਾ, ਉਸ ਜਹਾਨ ਦੇ ਵਿੱਚ ਵੀ ਮੈਨੂੰ ਆਪਦੇ ਤੋਂ ਕਦੇ ਨਾ ਵਿਛੋੜੀਂ। ਜਿਵੇਂ ਇਸ ਜਹਾਨ ਦੇ ਵਿੱਚ ਤੂੰ ਮੈਨੂੰ ਆਪਦੇ ਨਾਲ ਰੱਖਿਆ ਹਰ ਇੱਕ ਵਕਤ। ਭਾਈ ਮਰਦਾਨਾ ਸਾਹਿਬ ਜੀ ਕਹਿੰਦੇ, ਬਾਬਾ, ਉਸ ਜਹਾਨ ਵਿੱਚ ਵੀ ਮੈਨੂੰ ਆਪਦੇ ਚਰਨਾਂ ਵਿੱਚ ਰੱਖ ਲਈਂ। ਤੇ ਭਾਈ ਮਰਦਾਨਾ ਜੀ ਕਹਿੰਦੇ, ਬਾਬਾ, ਇਸ ਸਰੀਰ ਦਾ ਕੀ ਹੈ, ਇਹ ਤੇ ਮਿੱਟੀ ਹੈ, ਇਹਨੂੰ ਭਾਵੇਂ ਅਗਨ ਭੇਟ ਕਰ ਦੇ, ਭਾਵੇਂ ਦਫਨਾ ਦੇ, ਸਰੀਰ ਦਾ ਕੀ ਹੈ, ਮੁਰਦਾ ਸਰੀਰ ਤੇ ਇੱਕ ਮਿੱਟੀ ਹੈ। ਗੁਲਾਮ ਫਰੀਦ ਜੀ ਕਹਿੰਦੇ ਨੇ ਨਾ, ਵੇਖ ਫਰੀਦਾ ਮਿੱਟੀ ਖੁੱਲ੍ਹੀ, ਮਿੱਟੀ ਉੱਤੇ ਮਿੱਟੀ ਡੁੱਲ੍ਹੀ। ਕਹਿੰਦੇ ਤੇ ਸਰੀਰ ਮਿੱਟੀ ਹੈ। ਮਿੱਟੀ ਹੱਸੇ ਮਿੱਟੀ ਰੋਵੇ, ਅੰਤ ਮਿੱਟੀ ਦਾ ਮਿੱਟੀ ਹੋਵੇ। ਨਾ ਕਰ ਬੰਦਿਆ ਮੇਰੀ ਤੇਰੀ, ਨਾ ਇਹ ਮੇਰੀ ਨਾ ਇਹ ਤੇਰੀ। ਚਾਰ ਦਿਨਾਂ ਦਾ ਦੁਨੀਆ ਮੇਲਾ, ਫਿਰ ਬਣ ਜਾਣਾ ਮਿੱਟੀ ਦੀ ਢੇਰੀ। ਕਹਿੰਦੇ ਸਰੀਰ ਤੇ ਮਿੱਟੀ ਦੀ ਢੇਰੀ ਹੈ। ਕਹਿੰਦੇ ਸਤਿਗੁਰੂ, ਅਸਾਂ ਨੂੰ ਉੱਥੇ ਰੱਖੀਂ ਜਿੱਥੇ ਤੇਰਾ ਵਾਸਾ ਹੋਵੇ। ਤੇ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨਾ ਭਾਈ ਮਰਦਾਨਾ ਜੀ ਨੂੰ ਕਹਿੰਦੇ, ਤੂੰ ਫਿਕਰ ਨਾ ਕਰ, ਜਿੱਥੇ ਸਾਨੂੰ ਯਾਦ ਕੀਤਾ ਜਾਏਗਾ ਨਾ, ਉੱਥੇ ਤੈਨੂੰ ਵੀ ਯਾਦ ਕੀਤਾ ਜਾਏਗਾ। ਵੇਖੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਭਾਈ ਮਰਦਾਨਾ ਜੀ ਦਾ ਨਾਮ ਆਉਂਦਾ ਹੈ। ਸ਼ਲੋਕ ਮਰਦਾਨਾ ਪਹਿਲਾ, ਇੱਕ ਸ਼ਲੋਕ ਨਾ, ਉਹਦੇ ਅੱਗੇ ਸਟਾਰਟ ਦੇ ਉੱਤੇ ਲਿਖਿਆ ਸ਼ਲੋਕ ਮਰਦਾਨਾ ਪਹਿਲਾ। ਭਾਈ ਮਰਦਾਨਾ ਸਾਹਿਬ ਜੀ ਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਨਾਮ ਆਉਂਦਾ ਹੈ। ਤੇ ਭਾਈ ਗੁਰਦਾਸ ਸਾਹਿਬ ਜੀ ਨੇ ਦੋ ਵਾਰ ਭਾਈ ਮਰਦਾਨਾ ਜੀ ਦਾ ਨਾਮ ਲਿਖਿਆ ਆਪਣੀ ਬਾਣੀ ਵਿੱਚ। ਭਲਾ ਰਬਾਬ ਵਜਾਏਂਦਾ ਮਜਲਸ ਮਰਦਾਨਾ ਮੀਰਾਸੀ। ਭਾਈ ਗੁਰਦਾਸ ਜੀ ਕਹਿੰਦੇ ਨੇ, ਭਾਈ ਮਰਦਾਨਾ ਭਲਾ ਹੈ ਜਿਹੜਾ ਰਬਾਬ ਵਜਾ ਕੇ ਮੇਰੇ ਬਾਬੇ ਦਾ ਦਿਲ ਖੁਸ਼ ਕਰਦਾ ਸੀ। ਭਾਈ ਗੁਰਦਾਸ ਜੀ ਨੇ ਲਿਖਿਆ, ਭਲਾ ਰਬਾਬ ਵਜਾਏਂਦਾ ਮਜਲਸ ਮਰਦਾਨਾ ਮੀਰਾਸੀ। ਜਾਂ ਫਿਰ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਬਗਦਾਦ ਗਏ ਸਨ ਨਾ, ਤੇ ਭਾਈ ਗੁਰਦਾਸ ਜੀ ਨੇ ਉਸ ਵਾਰ ਦੇ ਵਿੱਚ ਵੀ ਭਾਈ ਮਰਦਾਨਾ ਜੀ ਦਾ ਨਾਮ ਲਿਖਿਆ ਹੈ। ਫਿਰ ਬਾਬਾ ਗਿਆ ਬਗਦਾਦ ਨੂੰ, ਜਦੋਂ ਇਹ ਵਾਰ ਆਉਂਦੀ ਹੈ, ਇਹਦੇ ਵਿੱਚ ਲਿਖਿਆ ਮਿਲਦਾ ਹੈ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਭਾਵ ਕਿ ਭਾਈ ਗੁਰਦਾਸ ਜੀ ਦੀ ਬਾਣੀ ਦੇ ਵਿੱਚ ਭਾਈ ਮਰਦਾਨਾ ਜੀ ਦਾ ਦੋ ਵਾਰ ਨਾਮ ਆਇਆ ਹੈ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਵੀ ਭਾਈ ਮਰਦਾਨਾ ਜੀ ਦਾ ਨਾਮ ਆਉਂਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਆਖਿਆ ਸੀ, ਮਰਦਾਨਿਆਂ, ਜਿੱਥੇ ਸਾਨੂੰ ਯਾਦ ਕੀਤਾ ਜਾਏਗਾ, ਉੱਥੇ ਤੈਨੂੰ ਵੀ ਯਾਦ ਕੀਤਾ ਜਾਏਗਾ। ਸਤਿਗੁਰੂ ਜੀ ਕਹਿੰਦੇ, ਤੂੰ ਕੁਝ ਮੰਗ ਲੈ ਆਖਰੀ ਸਮੇਂ, ਜੇ ਕੁਝ ਮੰਗਣਾ ਹੈ ਨਾ, ਤੂੰ ਮੰਗ ਸਕਦਾ ਹੈ। ਤਾਂ ਭਾਈ ਮਰਦਾਨਾ ਜੀ ਕਹਿੰਦੇ ਸੀ, ਸਤਿਗੁਰੂ ਜੀ, ਜਿਵੇਂ ਤੂੰ ਮੈਨੂੰ ਕੀਰਤਨ ਦੀ ਦਾਤ ਬਖਸ਼ੀ ਸੀ ਨਾ, ਸਤਿਗੁਰੂ ਮੇਰੇ ਤੋਂ ਬਾਅਦ ਮੇਰੇ ਪੁੱਤਰਾਂ ਨੂੰ ਇਸ ਕੀਰਤਨ ਦੀ ਦਾਤ ਬਖਸ਼ਿਓ। ਭਾਈ ਮਰਦਾਨਾ ਜੀ ਦੇ ਦੋ ਪੁੱਤਰ ਸਨ, ਇੱਕ ਰਾਜਾਦਾ ਤੇ ਇੱਕ ਸਾਜਾਦਾ। ਭਾਈ ਮਰਦਾਨਾ ਜੀ ਜਦੋਂ ਪ੍ਰਾਣ ਤਿਆਗ ਗਏ ਤੇ ਗੁਰੂ ਨਾਨਕ ਪਾਤਸ਼ਾਹ ਜੀ ਜਿਹੜੀ ਰਬਾਬ ਭਾਈ ਮਰਦਾਨਾ ਜੀ ਨੇ ਮੋਢੇ ਤੇ ਟੰਗੀ ਹੁੰਦੀ ਸੀ ਨਾ, ਉਹ ਰਬਾਬ ਗੁਰੂ ਨਾਨਕ ਪਾਤਸ਼ਾਹ ਜੀ ਆਪਦੇ ਮੋਢੇ ਤੇ ਟੰਗ ਕੇ ਮਰਦਾਨਾ ਜੀ ਦੇ ਘਰ ਗਏ। ਹੁਣ ਘਰ ਦੇ ਵਿੱਚ ਬੜਾ ਬੈਰਾਗ ਸੀ, ਕਿਉਂਕਿ ਭਾਈ ਮਰਦਾਨਾ ਜੀ ਪ੍ਰਾਣ ਤਿਆਗ ਗਏ ਸਨ। ਪੁੱਤਰ ਪੁੱਛਦੇ ਨੇ ਗੁਰੂ ਨਾਨਕ ਪਾਤਸ਼ਾਹ ਨੂੰ, ਸਾਡੇ ਅੱਬੂ ਕਿੱਥੇ ਗਏ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਪੁੱਤਰ, ਤੁਹਾਡਾ ਅੱਬੂ ਨਾ ਆਪਣੇ ਘਰ ਚਲਿਆ ਗਿਆ। ਕਹਿੰਦੇ, ਆਪਣੇ ਘਰ? ਆਪਣੇ ਘਰ ਤੇ ਆਏ ਹੀ ਨਹੀਂ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਤੁਹਾਡਾ ਅੱਬੂ ਉਸ ਘਰ ਚਲਿਆ ਗਿਆ ਜਿਸ ਘਰ ਦੇ ਵਿੱਚ ਕੋਈ ਵਿਰਲਾ ਜਾਂਦਾ ਹੈ। ਥਿਰ ਘਰ ਬੈਸੋ ਹਰ ਜਨ ਪਿਆਰੇ, ਆਪਣੇ ਘਰ ਚਲਿਆ ਗਿਆ।
ਤੇ ਕਹਿੰਦੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਨਾ ਜਦੋਂ ਭਾਈ ਰਾਇਜ਼ਾਦਾ ਜੀ ਬੜਾ ਬੈਰਾਗ ਕਰਨ ਲੱਗ ਗਏ, ਕਿਉਂਕਿ ਪਿਤਾ ਦੇ ਨਾਲ ਕਿਹੜੇ ਬੱਚੇ ਦਾ ਪਿਆਰ ਨਹੀਂ ਹੁੰਦਾ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਰਾਇਜ਼ਾਦਾ ਜੀ ਨੂੰ ਨਾ ਰਬਾਬ ਫੜਾਈ। ਕਹਿੰਦੇ, ਪੁੱਤਰ, ਇਹ ਰਬਾਬ ਵਜਾ, ਜਿਹੜੀ ਦਾਤ ਤੇਰੇ ਪਿਤਾ ਨੂੰ ਦਿੱਤੀ ਸੀ ਉਹ ਦਾਤ ਤੈਨੂੰ ਵੀ ਦਈਏ। ਫਿਰ ਭਾਈ ਮਰਦਾਨਾ ਜੀ ਦੇ ਪੁੱਤਰ।